ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Alfaz zindagi de channel ਤੇ। ਹਾਜ਼ਰ ਹਾਂ ਜੀ ਫਿਰ ਇੱਕ ਨਵੀਂ ਕਹਾਣੀ ਦੇ ਨਾਲ। ਬਚਪਨ ਵਿੱਚ ਹੀ ਰਮਨ ਦੇ ਮਾਂ-ਪਿਓ ਦੀ ਮੌਤ ਹੋ ਗਈ। ਦਾਦਾ-ਦਾਦੀ ਨੇ ਰਮਨ ਦੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਲੈ ਲਈ ਅਤੇ ਰਮਨ ਉਹਨਾਂ ਦੀ ਦੇਖ-ਰੇਖ ਵਿੱਚ ਵੱਡੀ ਹੋਣ ਲੱਗੀ। ਬਚਪਨ ਵਿੱਚ ਹੀ ਉਸਨੂੰ ਸੰਸਕਾਰਾਂ ਦੀ ਪੱਟੀ ਪੜ੍ਹਾਈ ਜਾਣ ਲੱਗੀ ਅਤੇ ਰਮਨ ਵੀ ਹਰ ਇੱਕ ਕੰਮ ਬਹੁਤ ਵਧੀਆ ਤਰੀਕੇ ਨਾਲ ਕਰਦੀ। ਇਸ ਲਈ ਰਮਨ ਦਾਦਾ-ਦਾਦੀ ਦੇ ਬਿਹਤਰ ਲਾਡਲੀ ਸੀ। ਇਹੀ ਇੱਕ ਪੋਤੀ ਹੈ ਇਹਨਾਂ ਦੀ, ਜਦ ਦੇਖੋ ਰਮਨ ਰਮਨ ਮੇਰੀ ਅਮਨ ਤਾਂ ਇਹਨਾਂ ਨੂੰ ਦਿਸਦੀ ਹੀ ਨਹੀਂ, ਜਿਵੇਂ ਉਹ ਇਹਨਾਂ ਦੀ ਕੁਝ ਲੱਗਦੀ ਹੀ ਨਾ ਹੋਵੇ। ਚਾਚੀ ਆਪਣਾ ਗੁੱਸਾ ਚਾਚੇ ਜੀ ਉੱਤੇ ਕੱਢ ਰਹੀ ਸੀ। ਦੋਵੇਂ। ਜਗਜੀਤ ਹੁਣ ਕੀ ਬੋਲਾਂ, ਰੋਜ਼ ਇੱਕ ਹੀ ਗੱਲ ਲੈ ਕੇ ਬੈਠ ਜਾਂਦੀ ਹੈ। ਕਦੀ ਪਿਆਰ ਨਾਲ ਬਿਨਾਂ ਮਾਂ ਦੀ ਧੀ ਨਾਲ ਗੱਲ ਕਰ ਲਿਆ ਕਰ। ਤੂੰ ਤਾਂ ਭੁੱਲ ਕੇ ਵੀ ਉਸ ਨਾਲ ਪਿਆਰ ਨਾਲ ਨਹੀਂ ਬੋਲਦੀ ਤੇ ਤੂੰ ਚਾਹੁੰਦੀ ਹੈ ਕਿ ਬੇਬੇ-ਬਾਪੂ ਵੀ ਨਾ ਬੋਲਣ। ਮੈਨੂੰ ਤੇਰੀ ਇਹ ਇੱਕ ਗੱਲ ਚੰਗੀ ਨਹੀਂ ਲੱਗਦੀ। ਜਗਦੀਪ ਨੇ ਆਪਣੀ ਪਤਨੀ ਨੂੰ ਸਮਝਾਉਂਦਿਆਂ ਹੋਇਆਂ ਬੋਲਿਆ। ਹਾਂ ਹਾਂ, ਮੈਂ ਕਿਉਂ ਚੰਗੀ ਲੱਗਾਂਗੀ, ਸਾਰਾ ਕੁਝ ਕਰ ਦੋ ਉਸ ਲਾਡਲੀ ਦੇ ਨਾਂ। ਰਮਨ ਨੂੰ ਉਸਦੀ ਚਾਚੀ ਬਿਲਕੁਲ ਵੀ ਪਸੰਦ ਨਹੀਂ ਕਰਦੀ ਸੀ। ਸ਼ਾਇਦ ਰਮਨ ਦੀ ਖੂਬਸੂਰਤੀ ਉਸਦੀਆਂ ਅੱਖਾਂ ਵਿੱਚ ਰੜਕਦੀ ਰਹਿੰਦੀ ਸੀ। ਇਸ ਦੇ ਉਲਟ ਰਮਨ ਨੂੰ ਜਦੋਂ ਵੀ ਟਾਈਮ ਮਿਲਦਾ ਤਾਂ ਉਹ ਆਪਣੀ ਚਾਚੀ ਦੀ ਮਦਦ ਕਰਦੀ। ਚਾਚੇ ਦੀ ਵੱਡੀ ਕੁੜੀ ਅਮਨ ਰਮਨ ਦੀ ਬਰਾਬਰ ਦੀ ਉਮਰ ਦੀ ਸੀ, ਪਰ ਚਾਚੀ ਨੇ ਉਸਦੇ ਮਨ ਵਿੱਚ ਵੀ ਰਮਨ ਲਈ ਜ਼ਹਿਰ ਭਰ ਰੱਖਿਆ ਸੀ। ਇਹੀ ਕਾਰਨ ਸੀ ਉਹ ਵੀ ਰਮਨ ਨੂੰ ਪਸੰਦ ਨਹੀਂ ਕਰਦੀ ਸੀ। ਅਮਨ ਦੀ ਆਦਤ ਸੀ ਜੋ ਉਸਨੂੰ ਮਿਲੇ ਉਹ ਮੈਨੂੰ ਵੀ ਮਿਲੇ। ਇੱਕ ਦਿਨ ਅਮਨ ਨੇ ਦਾਦਾ ਜੀ ਨੂੰ ਰਮਨ ਨੂੰ ਪੈਸੇ ਦਿੰਦੇ ਹੋਏ ਦੇਖਿਆ। ਉਸ ਵੇਲੇ ਮਾਂ ਕੋਲ ਭੱਜ ਕੇ ਗਈ। ਮਾਂ ਤੂੰ ਕਿੱਥੇ ਹੈ, ਕੀ ਹੋਇਆ, ਕਿਉਂ ਰੌਲਾ ਪਾ ਕੇ ਸਿਰ ਘਰ ਤੇ ਚੁੱਕ ਰਹੀ ਆਂ? ਮੰਮੀ, ਦਾਦਾ ਜੀ ਨੇ ਰਮਨ ਨੂੰ ਨਵੇਂ ਕੱਪੜੇ ਲੈਣ ਲਈ 1000 ਰੁਪਈਆ ਦਿੱਤਾ ਹੈ, ਮੈਨੂੰ ਵੀ ਚਾਹੀਦੇ ਹਨ। ਪਿਛਲੇ ਮਹੀਨੇ ਹੀ ਤਾਂ ਤੂੰ ਨਵੇਂ ਕੱਪੜੇ ਖਰੀਦੇ ਸੀ, ਫਿਰ ਕਿਉਂ ਨਵੇਂ ਨਵੇਂ ਕੱਪੜੇ ਚਾਹੀਦੇ ਆ? ਬਾਪੂ ਜੀ ਜਾਣ ਬੁੱਝ ਕੇ ਮੇਰੀ ਕੁੜੀ ਨਾਲ ਪਰਾਇਆਂ ਵਾਲਾ ਵਿਹਾਰ ਕਰਦੇ ਹਨ। ਤੂੰ ਰੁਕ, ਮੈਂ ਹੁਣੇ ਗੱਲ ਕਰਦੀ ਆਂ। ਬਾਪੂ ਜੀ, ਇਸ ਘਰ ਵਿੱਚ ਮੇਰੇ ਵੀ ਬੱਚੇ ਰਹਿੰਦੇ ਆ, ਪਰ ਸ਼ਾਇਦ ਤੁਹਾਨੂੰ ਦਿਖਾਈ ਨਹੀਂ ਦਿੰਦੇ। ਕੀ ਹੋਇਆ ਬੇਟਾ? ਮਿਹਰ ਸਿੰਘ ਜੀ ਬੋਲੇ। ਕਿਉਂ ਅਣਜਾਣ ਬਣਦੇ ਹੋ ਬਾਪੂ ਜੀ?
ਇਸ ਘਰ ਵਿੱਚ ਹੋਰ ਵੀ ਬੱਚੇ ਆ, ਉਹਨਾਂ ਦੇ ਬਾਰੇ ਵੀ ਸੋਚ ਲਿਆ ਕਰੋ। ਰਮਨ ਨੂੰ ਕਿਸ ਚੀਜ਼ ਲਈ ਪੈਸੇ ਦਿੱਤੇ ਤੁਸੀਂ ਬੇਟਾ? ਮੈਂ ਰਮਨ ਲਈ ਲੜਕਾ ਦੇਖਿਆ ਹੈ। ਉਹ ਇੱਕ ਅੱਧੇ ਦਿਨ ਨੂੰ ਰਮਨ ਨੂੰ ਦੇਖਣ ਆਉਣਗੇ। ਜੇ ਰਮਨ ਪੁਰਾਣੇ ਕੱਪੜੇ ਪਾਊਗੀ ਤਾਂ ਲੜਕੇ ਵਾਲੇ ਕੀ ਕਹਿਣਗੇ? ਰਮਨ ਦਾ ਵਿਆਹ ਉਸਦੇ ਦਾਦਾ ਜੀ ਨੇ ਆਪਣੇ ਦੋਸਤ ਦੇ ਪੋਤਰੇ ਨਾਲ ਪੱਕਾ ਕਰ ਦਿੱਤਾ। ਲੈ ਕਰ ਲੋ ਗੱਲ। ਐਡਾ ਵੱਡਾ ਕਾਂਡ ਕਰ ਦਿੱਤਾ ਤੇ ਇਸ ਦੇ ਬਾਰੇ ਵਿੱਚ ਮੈਨੂੰ ਬਿਲਕੁਲ ਵੀ ਪਤਾ ਨਹੀਂ। ਜਗਦੀਪ ਨੇ ਕਿਹਾ ਸੀ ਕਿ ਉਹ ਤੈਨੂੰ ਦੱਸ ਦੇਗਾ। ਕੀ ਉਸਨੇ ਤੈਨੂੰ ਨਹੀਂ ਦੱਸਿਆ? ਅਸੀਂ ਤਾਂ ਸੋਚਿਆ ਕਿ ਤੈਨੂੰ ਸਾਰੀ ਗੱਲ ਦਾ ਪਤਾ ਹੋਊਗਾ। ਮੈਂ ਜਾਣਦੀ ਹਾਂ ਤੁਸੀਂ ਮੈਨੂੰ ਜਾਣ ਬੁੱਝ ਕੇ ਨਹੀਂ ਦੱਸਣਾ ਚਾਹੁੰਦੇ। ਉਹ ਬੜਬੜਾਉਂਦੀ ਹੋਈ ਚਲੀ ਗਈ। 2 ਦਿਨ ਬਾਅਦ ਮੁੰਡੇ ਵਾਲੇ ਰਮਨ ਨੂੰ ਦੇਖਣ ਵਾਸਤੇ ਆਏ। ਮਿਹਰ ਸਿੰਘ ਘਰ ਵਿੱਚ ਕੋਈ ਲੜਾਈ ਝਗੜਾ ਨਹੀਂ ਚਾਹੁੰਦੇ ਸੀ। ਇਸ ਲਈ ਉਸਨੇ ਖਾਣ ਪੀਣ ਲਈ ਹਲਵਾਈ ਬੁਲਾ ਲਿਆ। ਇਹ ਦੇਖ ਕੇ ਜਗਜੀਤ ਬਹੁਤ ਖੁਸ਼ ਹੋਈ ਅਤੇ ਚੰਗੇਪਣ ਦਾ ਦਿਖਾਵਾ ਕਰਨ ਲੱਗੀ। ਤੁਹਾਡੀ ਪੋਤਰੀ ਸਾਨੂੰ ਪਸੰਦ ਹੈ। ਰਮਨ ਸ਼ਰਮਾਉਣ ਲੱਗੀ। ਰਾਜ ਦੇ ਮੰਮੀ ਪਾਪਾ ਕਹਿਣ ਲੱਗੇ ਕਿ ਰਮਨ ਤਾਂ ਸਾਨੂੰ ਪਸੰਦ ਹੈ, ਪਰ ਬੱਚਿਆਂ ਨੂੰ ਗੱਲ ਕਰ ਲੈਣ ਦੇ, ਇੱਕ ਦੂਸਰੇ ਦੇ ਬਾਰੇ ਵਿੱਚ ਕੀ ਸੋਚਦੇ ਆ। ਰਾਜ ਤੇ ਰਮਨ ਨੂੰ ਦੂਸਰੇ ਕਮਰੇ ਵਿੱਚ ਭੇਜ ਦਿੱਤਾ ਜਾਂਦਾ ਹੈ। ਥੋੜ੍ਹੀ ਦੇਰ ਬਾਅਦ ਰਾਜ ਵਾਪਸ ਆ ਗਿਆ ਤੇ ਆਪਣੀ ਮਾਂ ਦੇ ਕੰਨ ਵਿੱਚ ਹੌਲੀ ਜਿਹੇ ਕੁਝ ਕਹਿ ਕੇ ਚੁੱਪ ਬੈਠ ਗਿਆ। ਰਾਜ, ਕੀ ਗੱਲ ਹੈ? ਕੀ ਤੁਹਾਨੂੰ ਰਮਨ ਪਸੰਦ ਨਹੀਂ ਹੈ? ਅੰਕਲ ਜੀ, ਸਾਨੂੰ ਆਹ ਰਿਸ਼ਤਾ ਮਨਜ਼ੂਰ ਹੈ। ਜਸਵਿੰਦਰ ਵੀ ਮੁਸਕਰਾਉਂਦਿਆਂ ਹੋਇਆਂ ਬੋਲੀ। ਰਮਨ ਬੇਟਾ, ਤੂੰ ਕੀ ਚਾਹੁੰਦੀ ਹੈ? ਰਮਨ ਬੋਲੀ, ਮੈਨੂੰ ਵੀ ਪਸੰਦ ਹੈ। ਤੇ ਰਮਨ ਨੇ ਹਾਂ ਕਰ ਦਿੱਤੀ। ਉਸ ਤੋਂ ਬਾਅਦ ਦੋਹਾਂ ਵਿੱਚ ਫੋਨ 'ਤੇ ਗੱਲਬਾਤ ਸ਼ੁਰੂ ਹੋ ਗਈ। ਰਮਨ ਮਨ ਵਿੱਚ ਰਾਜ ਨੂੰ ਬਹੁਤ ਪਸੰਦ ਕਰਦੀ ਸੀ। ਰਾਜ ਵੀ ਰਮਨ ਨੂੰ ਨਾਲ ਬਹੁਤ ਪਿਆਰ ਕਰਨ ਲੱਗਿਆ। ਰਮਨ ਲਈ ਇੰਨਾ ਵਧੀਆ ਘਰ ਤੇ ਮੁੰਡਾ ਦੇਖ ਕੇ ਰਮਨ ਦੀ ਚਾਚੀ ਤੇ ਅਮਨ ਬਿਲਕੁਲ ਵੀ ਖੁਸ਼ ਨਹੀਂ ਸੀ। ਚਾਚੀ ਹੁਣ ਇਸ ਕੋਸ਼ਿਸ਼ ਵਿੱਚ ਸੀ ਕਿ ਰਮਨ ਦੀ ਜਗ੍ਹਾ ਉਸਦੀ ਕੁੜੀ ਦਾ ਰਾਜ ਨਾਲ ਵਿਆਹ ਹੋ ਜਾਵੇ। ਮੰਗਣੇ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਰਾਜ ਸ਼ਾਪਿੰਗ ਲਈ ਰਮਨ ਨੂੰ ਆਪਣੇ ਨਾਲ ਲੈ ਕੇ ਜਾਣਾ ਚਾਹੁੰਦਾ ਸੀ, ਪਰ ਚਾਚੀ ਨੇ ਧੱਕੇ ਨਾਲ ਅਮਨ ਨੂੰ ਉਸਦੇ ਨਾਲ ਭੇਜ ਦਿੱਤਾ ਤਾਂ ਕਿ ਉਹ ਇੱਕ ਦੂਜੇ ਨਾਲ ਮਿਲ ਸਕਣ। ਰਮਨ ਦੀ ਦਾਦੀ ਨੇ ਕਿਹਾ, ਬਹੂ, ਤੇਰੇ ਦਿਮਾਗ ਵਿੱਚ ਕੀ ਚੱਲ ਰਿਹਾ ਹੈ? ਰਾਜ ਦੇ ਨਾਲ ਅਮਨ ਦਾ ਜਾਣਾ ਜ਼ਰੂਰੀ ਸੀ? ਹਾਂ ਮਾਂ ਜੀ, ਦੋਵੇਂ ਜਵਾਨ ਨੇ, ਜੇ ਕੋਈ ਊਚ ਨੀਚ ਹੋ ਗਈ ਤਾਂ ਉਸਦਾ ਭੁਗਤਾਨ ਮੈਨੂੰ ਤੇ ਮੇਰੀਆਂ ਕੁੜੀਆਂ ਨੂੰ ਹੀ ਭੁਗਤਣਾ ਪਵੇਗਾ। ਤੁਹਾਡੀ ਜ਼ਿੰਦਗੀ ਕਿੰਨੇ ਦਿਨ ਹੈ? ਦਾਦਾ ਦਾਦੀ ਚੁੱਪ ਕਰ ਗਏ। ਰਮਨ ਦੀ ਚਾਚੀ ਨੂੰ ਇਹ ਪਤਾ ਲੱਗ ਗਿਆ ਕਿ ਰਾਜ ਦੀ ਮਾਂ ਲਾਲਚੀ ਹੈ, ਉਸਨੇ ਆਪਣੇ ਸਹੁਰੇ ਦੀ ਗੱਲ ਦਾ ਮਾਣ ਰੱਖਿਆ ਹੈ, ਇਸ ਲਈ ਉਹ ਇਸ ਵਿਆਹ ਲਈ ਰਾਜ਼ੀ ਹੋਈ ਇਸ ਲਈ ਚਾਚੀ ਨੂੰ ਮੌਕਾ ਮਿਲ ਗਿਆ। ਰਾਜ ਦੀ ਮਾਂ ਦੇ ਲਾਲਚ ਨੂੰ ਦੇਖ ਕੇ ਉਸਨੇ ਆਪਣਾ ਦਾਅ ਖੇਡਿਆ। ਉਸਨੇ ਕਿਹਾ, ਜੇ ਅਮਨ ਦੀ ਤੇ ਰਾਜ ਦਾ ਵਿਆਹ ਹੁੰਦਾ ਹੈ ਤਾਂ ਉਹ ਉਸਨੂੰ ਬਹੁਤ ਦਾਜ ਦੇਵੇਗੀ। ਵਿਆਹ ਤੋਂ 2 ਦਿਨ ਪਹਿਲਾਂ ਰਾਜ ਦੀ ਮਾਂ ਨੇ ਆਪਣੀਆਂ ਮੰਗਾਂ ਮੰਗ ਲਈਆਂ। ਇਹ ਕੀ ਕਹਿ ਰਹੀ ਹੈ ਬੇਟਾ? ਮੈਂ ਜਗਦੀਪ ਨਾਲ ਗੱਲ ਕਰਦਾ ਹਾਂ। ਰਮਨ ਦੇ ਦਾਦੇ ਨੇ ਕਿਹਾ, ਉਸ ਨੂੰ ਸਾਰੀ ਗੱਲ ਦਾ ਪਤਾ ਹੈ। ਅਚਾਨਕ ਰਾਜ ਮੇਰਾ ਬੇਟਾ ਹੈ। ਮੇਰੇ ਵੀ ਕੁਝ ਸੁਪਨੇ ਹਨ। ਜੇ ਤੁਹਾਨੂੰ ਮਨਜ਼ੂਰ ਹੈ ਤਾਂ ਠੀਕ ਹੈ, ਨਹੀਂ ਤਾਂ ਸੋਚ ਲਓ। ਰਾਜ ਦੀ ਮਾਂ ਦੀਆਂ ਮੰਗਾਂ ਮੰਨਣ ਨੂੰ ਦਾਦਾ ਜੀ ਤਿਆਰ ਨਹੀਂ ਸਨ। ਰਮਨ ਤੋਂ ਆਪਣੇ ਦਾਦਾ-ਦਾਦੀ ਦੀ ਇਹ ਲਾਲਚੀ ਦੇਖੀ ਨਾ ਗਈ। ਉਸਨੇ ਵਿਆਹ ਲਈ ਮਨ੍ਹਾ ਕਰ ਦਿੱਤਾ। ਰਾਜ ਦੇ ਦਾਦੇ ਨੇ ਕਿਹਾ ਕਿ ਜਸਵਿੰਦਰ, ਇਹ ਮੈਂ ਕੀ ਸੁਣ ਰਿਹਾ ਹਾਂ, ਤੂੰ ਰਮਨ ਦੇ ਦਾਦੇ ਨੂੰ ਦਹੇਜ ਦੀ ਲਿਸਟ ਦੇ ਕੇ ਆਈ ਹੈ, ਉਹ ਵੀ ਵਿਆਹ ਤੋਂ 2 ਦਿਨ ਪਹਿਲਾਂ। ਤੇਰਾ ਦਿਮਾਗ ਤਾਂ ਠੀਕ ਹੈ? ਕਿਉਂ ਬਾਪੂ ਜੀ? ਰਾਜ ਮੇਰਾ ਵੀ ਪੁੱਤ ਤਾਂ ਪੁੱਤ ਹੈ, ਮੇਰਾ ਵੀ ਹੱਕ ਹੈ। ਜੇ ਇਹ ਸਭ ਕੁਝ ਉਹਨਾਂ ਨੇ ਨਾ ਦਿੱਤਾ ਤਾਂ ਮੇਰੀ ਵੀ ਗੱਲ ਸੁਣ ਲਓ, ਜੇ ਰਮਨ ਇਹ ਸਭ ਕੁਝ ਲਿਆਏ ਬਿਨਾਂ ਇਸ ਘਰ ਵਿੱਚ ਆਈ ਤਾਂ ਮੈਂ ਘਰ ਛੱਡ ਕੇ ਚਲੀ ਜਾਵਾਂਗੀ। ਮਾਂ ਦੀ ਜ਼ਿੱਦ ਸੁਣ ਕੇ ਰਾਜ ਵੀ ਜ਼ਿੱਦ 'ਤੇ ਅੜ ਗਿਆ, ਜੇ ਮੈਂ ਵਿਆਹ ਕਰਾਵਾਂਗਾ ਤਾਂ ਰਮਨ ਨਾਲ ਹੀ ਕਰਾਵਾਂਗਾ, ਨਹੀਂ ਤਾਂ ਮੈਂ ਜ਼ਿੰਦਗੀ ਭਰ ਵਿਆਹ ਨਹੀਂ ਕਰਾਂਗਾ। ਮਾਂ, ਇਹ ਮੇਰੀ ਵੀ ਗੱਲ ਸੁਣ ਲਓ, ਮੈਨੂੰ ਸੋਨੇ ਦੀ ਮੁਰਗੀ ਨਹੀਂ ਚਾਹੀਦੀ। ਰਮਨ ਨੇ ਰਾਜ ਦਾ ਫੋਨ ਚੱਕਣਾ ਬੰਦ ਕਰ ਦਿੱਤਾ। ਜਗਜੀਤ ਨੇ ਜਸਵਿੰਦਰ ਨੂੰ ਰਾਜ ਤੇ ਅਮਨ ਦੇ ਰਿਸ਼ਤੇ ਨੂੰ ਅੱਗੇ ਵਧਾਉਣ ਲਈ ਲਾਲਚ ਦੇ ਦਿੱਤਾ, ਜਿਸ ਨੂੰ ਜਸਵਿੰਦਰ ਨੇ ਸਵੀਕਾਰ ਕਰ ਲਿਆ। ਘਰ ਵਿੱਚ ਆਏ ਰਮਨ, ਅਮਨ ਦੇ ਵਿਆਹ ਦੀਆਂ ਤਿਆਰੀਆਂ ਹੋਣ ਲੱਗੀਆਂ। ਰਮਨ ਦੀ ਪਰੇਸ਼ਾਨੀ ਵੇਖ ਕੇ ਦਾਦਾ-ਦਾਦੀ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਉਹ ਸੋਚ ਰਹੇ ਸੀ ਕਿ ਕੀ ਸੋਚਿਆ ਤੇ ਕੀ ਹੋ ਗਿਆ। ਰਮਨ ਨੇ ਸਾਰਿਆਂ ਦੀ ਖੁਸ਼ੀ ਨੂੰ ਵੇਖਦੇ ਹੋਏ ਸਾਰਾ ਦੁੱਖ ਆਪਣੇ ਦਿਲ ਵਿੱਚ ਸਮਾ ਲਿਆ। ਪਰ ਰਾਜ ਨੇ ਵਿਆਹ ਲਈ ਮਨ੍ਹਾ ਕਰ ਦਿੱਤਾ। ਰਮਨ ਦਾ ਚਾਚਾ ਵੀ ਚਾਹੁੰਦਾ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਰਮਨ ਦਾ ਵਿਆਹ ਹੋ ਜਾਵੇ। ਰਮਨ ਦਾ ਚਾਚਾ ਰਾਜ ਤੇ ਉਸਦੇ ਪਾਪਾ ਨੂੰ ਰਮਨ ਵਿਆਹ ਲਈ ਕਹਿਣ ਲੱਗਾ। ਉਸ ਨੇ ਕਿਹਾ ਕਿ ਮੈਨੂੰ ਪਤਾ ਹੈ ਜਸਵਿੰਦਰ ਭਾਬੀ ਦੇ ਦਿਲ ਵਿੱਚ ਦਾਜ ਦਾ ਭਰਮ ਵੀ ਜਗਜੀਤ ਨੇ ਹੀ ਪਾਇਆ ਹੈ। ਮੈਂ ਇਹ ਜਾਣਦਾ ਸੀ, ਪਰ ਮੈਂ ਚੁੱਪ ਰਿਹਾ। ਮੈਂ ਰਮਨ ਨੂੰ ਜਾਣਦਾ ਹਾਂ, ਉਹ ਅੰਦਰੋਂ-ਅੰਦਰ ਘੁੱਟ-ਘੁੱਟ ਕੇ ਮਰ ਜਾਏਗੀ, ਪਰ ਉਹ ਆਪਣਾ ਦਰਦ ਕਿਸੇ ਨੂੰ ਨਹੀਂ ਦੱਸੇਗੀ। ਜਗਜੀਤ ਵਿਆਹ ਦੀਆਂ ਤਿਆਰੀਆਂ ਕਰਦੀ ਹੈ ਤਾਂ ਕਰਦੇ ਰਹਿਣ ਦੋ, ਪਰ ਰਮਨ ਦੇ ਪ੍ਰਤੀ ਮੇਰੀ ਵੀ ਕੋਈ ਜ਼ਿੰਮੇਵਾਰੀ ਹੈ।
ਤੁਸੀਂ ਬਸ ਜਸਵਿੰਦਰ ਭਾਬੀ ਨੂੰ ਮਨਾ ਲਓ, ਮੇਰੇ ਤੋਂ ਜੋ ਹੋਇਆ ਮੈਂ ਕਰਾਂਗਾ। ਉੱਥੇ ਹੀ ਰਾਜ ਆ ਗਿਆ ਤੇ ਰਾਜ ਕਹਿਣ ਲੱਗਾ ਕਿ ਅੰਕਲ, ਤੁਸੀਂ ਬੇਫ਼ਿਕਰ ਹੋ ਜਾਓ, ਜੇ ਮੈਂ ਵਿਆਹ ਕਰਾਂਗਾ ਤਾਂ ਸਿਰਫ਼ ਰਮਨ ਨਾਲ ਹੀ ਕਰਾਂਗਾ। ਰਾਜ ਦੀ ਗੱਲ ਸੁਣ ਕੇ ਰਮਨ ਦਾ ਚਾਚਾ ਸੰਤੁਸ਼ਟ ਹੋ ਗਿਆ ਤੇ ਉੱਥੋਂ ਉੱਠ ਕੇ ਆ ਗਿਆ। ਰਾਜ ਦੀ ਮਾਂ ਸ਼ਾਪਿੰਗ ਕਰਕੇ ਜਦ ਘਰ ਵਾਪਸ ਆਈ ਤਾਂ ਉਸਨੇ ਕੱਪੜਿਆਂ ਦੇ ਭਰੇ ਬੈਗ ਦੇਖੇ ਤਾਂ ਉਸਨੇ ਪੁੱਛਿਆ ਕਿ ਰਾਜ, ਆਹ ਕੀ ਹੈ? ਤਾਂ ਰਾਜ ਨੇ ਕਿਹਾ, ਮੈਂ ਵਾਪਸ USA ਜਾ ਰਿਹਾ ਹਾਂ। ਰਾਜ, ਤੂੰ ਇਹ ਕੀ ਕਰ ਰਿਹਾ ਹੈ? ਕੱਲ੍ਹ ਨੂੰ ਤੇਰਾ ਵਿਆਹ ਹੈ ਤੇ ਤੂੰ USA ਜਾ ਰਿਹਾ ਹੈ। ਤੇਰਾ ਦਿਮਾਗ ਤਾਂ ਨਹੀਂ ਖ਼ਰਾਬ ਹੋ ਗਿਆ? ਤੇ ਤੁਸੀਂ ਸਾਰੇ ਚੁੱਪ ਕਰਕੇ ਬੈਠ ਕੇ ਤਮਾਸ਼ਾ ਦੇਖ ਰਹੇ ਹੋ। ਜਸਵਿੰਦਰ ਗੁੱਸੇ ਵਿੱਚ ਬੋਲੀ, ਮਾਂ, ਇੱਕ ਮਿੰਟ ਪਹਿਲਾਂ ਸ਼ਾਂਤ ਹੋਵੇ ਤੇ ਫਿਰ ਮੇਰੀ ਗੱਲ ਸੁਣ। ਮੈਂ ਕੁਝ ਨਹੀਂ ਸੁਣਨਾ, ਤੂੰ ਕਿਤੇ ਨਹੀਂ ਜਾਏਂਗੀ, ਆਹ ਸਾਰਾ ਸਮਾਨ ਅੰਦਰ ਰੱਖ। ਠੀਕ ਹੈ, ਨਾ ਸੁਣੋ, ਤੈਨੂੰ ਕਹਿਣ ਦਾ ਕੋਈ ਫ਼ਾਇਦਾ ਨਹੀਂ। ਤੂੰ ਆਪਣੇ ਬੇਟੇ ਲਈ ਇੱਕ ਜ਼ਿੱਦੀ, ਘਮੰਡੀ ਤੇ ਬਦਤਮੀਜ਼ ਲੜਕੀ ਹੀ ਚੁਣੀ ਹੈ। ਕੀ ਤੂੰ ਆਪਣੇ ਮਾਂ ਹੋਣ ਦਾ ਆਹ ਕਰਤੱਵ ਨਿਭਾ ਰਹੀ ਹੈ? ਮਾਂ, ਤੈਨੂੰ ਕੀ ਲੱਗਦਾ ਹੈ ਕਿ ਉਹ ਕੁੜੀ ਤੈਨੂੰ ਬਹੁਤ ਇੱਜ਼ਤ ਦੇਵੇਗੀ? ਜਵਾਬ ਦਿਓ। ਰਮਨ ਨੇ ਆਪਣੇ ਘਰ ਦੀ ਸੁੱਖ ਸ਼ਾਂਤੀ ਲਈ ਵਿਆਹ ਲਈ ਮਨ੍ਹਾ ਕਰ ਦਿੱਤਾ, ਇਹ ਨਹੀਂ ਦਿਖਾਈ ਦਿੰਦਾ ਤੈਨੂੰ? ਆਪਣੇ ਘਰ ਦੇ ਹਾਲਾਤ ਨੂੰ ਦੇਖ ਕੇ ਉਸਨੇ ਚੁੱਪ-ਚਾਪ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ। ਤਾਂ ਤੁਸੀਂ ਦੱਸੋ, ਇੰਨੀ ਮਮਤਾ ਨਾਲ ਭਰੀ ਹੋਈ ਕੁੜੀ ਤੇਰੇ ਘਰ ਨੂੰ ਖੁਸ਼ੀਆਂ ਨਾਲ ਨਾ ਭਰੇਗੀ ਜਾਂ ਫਿਰ ਉਹ ਲੜਕੀ? ਜੇ ਫਿਰ ਵੀ ਤੂੰ ਇਸ ਗੱਲ ਨਾਲ ਸਹਿਮਤ ਨਹੀਂ ਹੈ ਤਾਂ ਮੇਰੀ ਤੇਰੀ ਖੁਸ਼ੀ ਲਈ ਆਪਣੀ ਖੁਸ਼ੀ ਦਾਅ 'ਤੇ ਨਹੀਂ ਲਗਾ ਸਕਦੀ। ਰਾਜ ਦੇ ਦਾਦੇ ਨੇ ਕਿਹਾ, ਬੇਟਾ, ਮੈਨੂੰ ਗਲਤ ਨਾ ਸਮਝਣਾ। ਕੱਲ੍ਹ ਨੂੰ ਤੇਰੇ ਸਾਹਮਣੇ ਰਾਜ ਦੁਖੀ ਹੋਵੇਗਾ ਤੇ ਫਿਰ ਤੂੰ ਖੁਸ਼ ਰਹਿ ਸਕੇਂਗੀ? ਅਜੇ ਵੀ ਸਮਾਂ ਹੈ, ਮੰਨ ਜਾ, ਰਮਨ ਨੂੰ ਸਵੀਕਾਰ ਕਰ ਲਾ। ਰਾਜ ਦੀਆਂ ਗੱਲਾਂ ਸੁਣ ਕੇ ਜਸਵਿੰਦਰ ਨੂੰ ਸਮਝ ਆ ਗਿਆ, ਮੈਂ ਲਾਲਚ ਵਿੱਚ ਅੰਨ੍ਹੀ ਹੋ ਕੇ ਕਿੰਨਾ ਗਲਤ ਕਰਨ ਜਾ ਰਹੀ ਸੀ। ਜਿਹੜੀ ਕੁੜੀ ਆਪਣੀ ਭੈਣ ਦਾ ਹੱਕ ਖੋਹ ਕੇ ਖੁਸ਼ ਹੁੰਦੀ ਹੈ, ਉਹ ਮੇਰਾ ਘਰ ਕਿਵੇਂ ਸੰਭਾਲੇਗੀ? ਮੈਨੂੰ ਮਾਫ਼ ਕਰ ਦਿਓ ਬਾਪੂ ਜੀ, ਪਰ ਮੈਂ ਜਗਜੀਤ ਨੂੰ ਮਨ੍ਹਾ ਕਿਵੇਂ ਕਰਾਂ? ਜਸਵਿੰਦਰ ਬੋਲੀ, ਤੂੰ ਹਾਂ ਕਰ ਦੇ, ਬਾਕੀ ਰਮਨ ਦਾ ਚਾਚਾ ਆਪਣੇ ਆਪ ਦੇਖ ਲਏਗਾ। ਪਰ ਪਹਿਲਾਂ ਕਿਸੇ ਨਾਲ ਕੋਈ ਗੱਲ ਨਾ ਕਰਨਾ। ਰਾਜ ਦੀ ਮਾਂ ਨੇ ਕਿਹਾ, ਠੀਕ ਹੈ ਬਾਪੂ ਜੀ। ਜਿਵੇਂ ਨਿਯਮਤ ਟਾਈਮ 'ਤੇ ਬਰਾਤ ਘਰ ਪਹੁੰਚ ਗਈ।
ਬਰਾਤ ਦੀ ਆਵਾਜ਼ ਸੁਣ ਕੇ ਰਮਨ ਭੱਜ ਕੇ ਆਪਣੇ ਕਮਰੇ ਵਿੱਚ ਚਲੀ ਗਈ ਤੇ ਰੋਣ ਲੱਗੀ। "ਰਮਨ, ਰਮਨ!" ਚਾਚੇ ਨੇ ਆਵਾਜ਼ ਮਾਰੀ ਤਾਂ ਰਮਨ ਨੇ ਜਲਦੀ ਨਾਲ ਆਪਣੀਆਂ ਅੱਖਾਂ ਪੂੰਝੀਆਂ ਤੇ ਚਾਚਾ ਜੀ, ਹੁਣੇ ਆਈ। ਰਮਨ ਉੱਠ ਕੇ ਬਾਹਰ ਆ ਗਈ। ਚਾਚੇ ਨੇ ਕਿਹਾ ਕਿ ਰਮਨ, ਤੂੰ ਅਜੇ ਤੱਕ ਤਿਆਰ ਨਹੀਂ ਹੋਈ? ਉਹ ਰਮਨ ਦੀਆਂ ਸਹੇਲੀਆਂ ਨੂੰ ਬੋਲੇ ਕਿ ਤੁਸੀਂ ਜਲਦੀ ਇਸ ਨੂੰ ਤਿਆਰ ਕਰਕੇ ਬਾਹਰ ਲੈ ਆਓ। ਪਰ ਚਾਚਾ ਜੀ। ਤੂੰ ਚਿੰਤਾ ਨਾ ਕਰ ਰਮਨ, ਮੈਂ ਤੇਰੀ ਚਾਚੀ ਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ ਹੈ, ਤੂੰ ਜਲਦੀ ਤਿਆਰ ਹੋ ਜਾ, ਰਾਜ ਤੇਰਾ ਇੰਤਜ਼ਾਰ ਕਰ ਰਿਹਾ ਹੈ। ਰਮਨ ਦਾ ਚਾਚਾ ਮੁਸਕਰਾਉਂਦਾ ਹੋਇਆ ਬੋਲਿਆ ਤੇ ਰਮਨ ਸ਼ਰਮਾ ਗਈ। ਫਿਰ ਰਮਨ ਤੇ ਰਾਜ ਦਾ ਵਿਆਹ ਹੋ ਗਿਆ ਤੇ ਰਮਨ ਆਪਣੇ ਘਰ ਚਲੀ ਗਈ। ਰਮਨ ਦਾ ਦਾਦਾ-ਦਾਦੀ ਰਮਨ ਦਾ ਵਿਆਹ ਕਰਕੇ ਬਹੁਤ ਖੁਸ਼ ਸੀ। ਰਮਨ ਆਪਣੀ ਮਾਂ ਨਾਲ ਝਗੜਾ ਕਰ ਰਹੀ ਸੀ। ਇੰਨੀ ਵੱਡੀ ਸਾਜ਼ਿਸ਼, ਤੂੰ ਕਿਉਂ ਨਹੀਂ ਬੋਲੀ? ਜਗਜੀਤ ਬਿਲਕੁਲ ਚੁੱਪ ਖੜ੍ਹੀ ਸੀ ਤੇ ਅਮਨ ਨੇ ਫਿਰ ਆਪਣੀ ਮਾਂ ਨੂੰ ਕਿਹਾ, ਮਾਂ, ਕੁਝ ਤਾਂ ਬੋਲ। ਜਗਜੀਤ ਕਹਿਣ ਲੱਗੀ, ਕੀ ਬੋਲਾਂ, ਤੇਰੇ ਪਾਪਾ ਨੇ ਮੈਨੂੰ ਤਲਾਕ ਦੇ ਪੇਪਰ ਸਾਹਮਣੇ ਰੱਖ ਦਿੱਤੇ ਸੀ। ਅਨਪੜ੍ਹ, ਇਸ ਉਮਰ ਵਿੱਚ ਅਲੱਗ ਹੋ ਕੇ ਕੀ ਕਰਾਂਗੀ, ਲੋਕ ਹੱਸਣਗੇ। ਕੀ ਆਪਣੇ ਸਵਾਰਥ ਲਈ ਆਪਣੀ ਭਤੀਜੀ ਦੇ ਨਾਲ ਆਪਣਾ ਘਰ ਵੀ ਬਰਬਾਦ ਕਰ ਦਿੱਤਾ। ਤੇਰੇ ਲਈ ਮੈਂ ਆਪਣਾ ਘਰ ਤਾਂ ਨਹੀਂ ਛੱਡ ਸਕਦੀ ਸੀ। ਤਲਾਕ ਦੇ ਪੇਪਰ ਕਿੱਥੇ ਆ, ਮੈਂ ਵੀ ਤਾਂ ਦੇਖਾਂ। ਅਮਨ ਤਲਾਕ ਦੇ ਪੇਪਰ ਵੇਖਦੀ ਹੈ ਤਾਂ ਉਹ ਹੈਰਾਨ ਰਹਿ ਜਾਂਦੀ ਹੈ ਤੇ ਆਪਣਾ ਸਿਰ ਫੜ ਕੇ ਬੈਠ ਜਾਂਦੀ ਹੈ ਤੇ ਆਪਣੀ ਮਾਂ ਨੂੰ ਕਹਿੰਦੀ ਹੈ, ਮਾਂ, ਪਾਪਾ ਨੇ ਤੈਨੂੰ ਪਾਗਲ ਬਣਾਇਆ ਹੈ। ਇਹ ਤਾਂ FD ਦੇ ਪੇਪਰ ਹਨ ਜੋ ਦਾਦਾ ਜੀ ਨੇ ਰਮਨ ਲਈ ਤੁੜਵਾਏ ਸੀ। ਤੈਨੂੰ ਕੀ ਲੱਗਿਆ ਮੈਂ ਤੈਨੂੰ ਤਲਾਕ ਦੇ ਸਕਦਾ ਹਾਂ? ਅਮਨ ਦਾ ਪਾਪਾ ਅੰਦਰ ਆਉਂਦਾ ਹੋਇਆ ਬੋਲਿਆ, ਮੈਂ ਤੁਹਾਡੇ ਲੋਕਾਂ ਵਰਗਾ ਸਵਾਰਥੀ ਨਹੀਂ ਹਾਂ ਜੋ ਆਪਣੀ ਖੁਸ਼ੀ ਲਈ ਦੂਜਿਆਂ ਦੀਆਂ ਖੁਸ਼ੀਆਂ ਖੋਹ ਲਵਾਂ। ਜਗਜੀਤ, ਮੈਂ ਤੇਰੇ ਕਰਕੇ ਉਸ ਬੱਚੀ ਨੂੰ ਚੁੱਕ ਕੇ ਕਦੇ ਵੀ ਪਿਆਰ ਨਹੀਂ ਕਰ ਸਕਿਆ, ਕਿਉਂਕਿ ਜੇ ਮੈਂ ਉਸਨੂੰ ਚੁੱਕਦਾ ਤਾਂ ਤੂੰ ਹਮੇਸ਼ਾ ਝਗੜਾ ਕਰਦੀ ਤੇ ਉਹਦੇ ਨਾਲ-ਨਾਲ ਬੀਬੀ ਬਾਪੂ ਦਾ ਵੀ ਜੀਣਾ ਵੀ ਹਰਾਮ ਕਰ ਦਿੰਦੀ। ਆਪਣਾ ਸਵਾਰਥ ਕਦੇ ਵੀ ਖੁਸ਼ੀ ਨਹੀਂ ਦਿੰਦਾ। ਖੁਸ਼ੀ ਪਾਉਣ ਲਈ ਤਿਆਗ ਤੇ ਸਮਰਪਣ ਚਾਹੀਦਾ ਹੁੰਦਾ ਹੈ। ਇਹ ਗੱਲ ਤੇਰੀ ਸਮਝ ਵਿੱਚ ਨਹੀਂ ਆਈ, ਪਰ ਜਸਵਿੰਦਰ ਭਾਬੀ ਨੂੰ ਸਮਝ ਆ ਗਈ ਤੇ ਉਹਨਾਂ ਨੇ ਰਮਨ ਨੂੰ ਆਪਣੀ ਨੂੰਹ ਬਣਾਉਣ ਦਾ ਫੈਸਲਾ ਕਰ ਲਿਆ। ਹੁਣ ਤੂੰ ਵੀ ਚੰਗੇ ਸੰਸਕਾਰ ਆਪਣੀ ਧੀ ਨੂੰ ਦੇਣੇ ਸ਼ੁਰੂ ਕਰ ਦੇ ਤਾਂ ਕਿ ਚੰਗਾ ਹੋਵੇਗਾ। ਤੇਰੀ ਖੁਸ਼ੀ ਲਈ ਮੈਂ ਰਮਨ ਤੋਂ ਦੂਰ ਰਿਹਾ, ਪਰ ਫਿਰ ਵੀ ਤੂੰ ਉਸਦੀ ਜ਼ਿੰਦਗੀ ਖਰਾਬ ਹੀ ਕਰਦੀ ਰਹੀ। ਹੁਣ ਸੁਧਰ ਜਾ, ਝਗੜਾ ਕਰ ਭਾਵੇਂ ਕੁਝ ਮਰਜ਼ੀ ਕਰ, ਰਮਨ ਦਾ ਘਰ ਵਸ ਗਿਆ, ਮੈਨੂੰ ਹੁਣ ਕੋਈ ਫਰਕ ਨਹੀਂ ਪੈਂਦਾ। ਫਿਰ ਇਹਨੂੰ ਤੇ ਅਮਨ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਜਗਜੀਤ ਨੇ ਆਪਣੇ ਸੱਸ ਤੇ ਸਹੁਰੇ ਤੋਂ ਤੇ ਆਪਣੇ ਘਰ ਵਾਲੇ ਤੋਂ ਮਾਫ਼ੀ ਮੰਗ ਲਈ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਰਾਹੀਂ ਜ਼ਰੂਰ ਦੱਸਣਾ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।